ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੈ ਕਿਉਂਕਿ ਇਸ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਪ੍ਰਤੀ ਬਹੁਤ ਖਾਸ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ। ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਸਵਾਲ ਇੱਥੋਂ ਦੀ ਮਰਿਆਦਾ ਨੂੰ ਲੈ ਕੇ ਉਹਨਾਂ ਦੇ ਜਵਾਬ ਦੇਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਕਿ ਹਰਿਮੰਦਰ ਸਾਹਿਬ ਦੀ ਮਰਿਆਦਾ ਦੁਨੀਆ ਭਰ ਦੇ ਬਾਕੀ ਗੁਰਦੁਆਰਿਆਂ ਦੇ ਨਾਲੋਂ ਅਲੱਗ ਕਿਉਂ ਹੈ। ਜਿਵੇਂ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜੈਕਾਰਾ ਅਤੇ ਨਗਾਰਾ ਕਿਉਂ ਨਹੀਂ ਵਜਾਏ ਜਾਂਦੇ? ਹਰਿਮੰਦਰ ਸਾਹਿਬ ਦੇ ਅੰਦਰ ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਣ ਤੋਂ ਪਹਿਲਾਂ ਹੀ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਿਉਂ ਕਰ ਦਿੱਤਾ ਜਾਂਦਾ ਹੈ? ਨੰਬਰ 3 ਤੇ ਗੱਲ ਕਰਾਂਗੇ ਕਿ ਹਰਿਮੰਦਰ ਸਾਹਿਬ ਵਿਖੇ ਬਾਕੀ ਗੁਰਦੁਆਰਿਆਂ ਦੇ ਨਾਲੋਂ ਜ਼ਿਆਦਾ ਅਰਦਾਸਾਂ ਹੁੰਦੀਆਂ ਨੇ ਤੇ ਨਿਸ਼ਚਿਤ ਸਮੇਂ ਤੇ ਦੁਪਹਿਰ ਦੀ 12 ਵਜੇ, ਸ਼ਾਮ 3 ਵਜੇ ਵਾਲੀ ਅਰਦਾਸ ਦਾ ਕੀ ਇਤਿਹਾਸ ਹੈ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੈਕਾਰੇ ਅਤੇ ਨਗਾਰੇ ਦੀ ਕਿ ਇਹ ਦੋਨੋਂ ਹਰਿਮੰਦਰ ਸਾਹਿਬ ਦੇ ਅੰਦਰ ਕਿਉਂ ਨਹੀਂ ਵਜਾਏ ਜਾਂਦੇ। ਆਪਾਂ ਇਹ ਸੁਣਿਆ ਹੈ, ਇਹ ਕਿਹਾ ਜਾਂਦਾ ਹੈ ਕਿ ਅੰਗਰੇਜ਼ਾਂ ਦੇ ਰਾਜਕਾਲ ਤੋਂ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜੈਕਾਰਾ ਛੱਡਿਆ ਜਾਂਦਾ ਸੀ, ਨਗਾਰੇ ਵਜਾਏ ਜਾਂਦੇ ਸੀ। ਉਹਨਾਂ ਦੇ ਰਾਜਕਾਲ ਤੋਂ ਬਾਅਦ ਇਹ ਸਾਰਾ ਕੁਝ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬੰਦ ਕਰ ਦਿੱਤਾ ਗਿਆ। ਹਰਿਮੰਦਰ ਸਾਹਿਬ ਦੇ ਅੰਦਰ ਜੈਕਾਰਾ ਕਿਉਂ ਨਹੀਂ ਛੱਡਿਆ ਜਾਂਦਾ, ਇਸ ਬਾਰੇ ਜੇਕਰ ਹਰਿਮੰਦਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਸਾਹਿਬਾਨ, ਇੱਥੋਂ ਦੇ ਕੀਰਤਨੀਏ ਜਾਂ ਫਿਰ ਇੱਥੋਂ ਦੇ ਜਿਹੜੇ ਪੁਰਾਣੇ ਜਥੇਦਾਰ ਰਹਿ ਚੁੱਕੇ ਨੇ, ਉਹਨਾਂ ਦੀ ਜੇਕਰ ਆਪਾਂ ਸੁਣੀਏ, ਉਹਨਾਂ ਦੀ ਮੰਨੀਏ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਕੇਵਲ ਤੇ ਕੇਵਲ ਭਗਤੀ ਦਾ ਕੇਂਦਰ ਹੈ, ਜਿੱਥੇ ਕਿ 24 ਘੰਟੇ ਗੁਰਬਾਣੀ, ਕੀਰਤਨ, ਭਗਤੀ ਹੀ ਇਹ ਸਾਰਾ ਕੁਝ ਗਾਇਨ ਕੀਤਾ ਜਾਂਦਾ ਹੈ। ਇੱਕ ਨਿਤਨੇਮ ਹੁੰਦਾ ਹੈ ਰੋਜ਼ ਦਾ, ਉਸੇ ਅਨੁਸਾਰ ਰੋਜ਼ ਇੱਥੇ ਕੀਰਤਨ ਹੁੰਦਾ ਹੈ, ਬਾਣੀ ਪੜ੍ਹੀ ਜਾਂਦੀ ਹੈ ਤੇ ਕੀਰਤਨ ਤੋਂ, ਭਗਤੀ ਤੋਂ ਬਿਨਾਂ ਇੱਥੇ ਕੋਈ ਕਥਾ, ਪ੍ਰਚਾਰ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਗੱਲ ਨਹੀਂ ਕੀਤੀ ਜਾਂਦੀ ਤੇ ਇਸੇ ਤਰ੍ਹਾਂ ਜੈਕਾਰਾ ਵੀ ਨਹੀਂ ਗਜਾਇਆ ਜਾਂਦਾ। ਸਾਰਾ ਦਿਨ ਅੱਠੇ ਪਹਿਰ ਇੱਥੇ ਗੁਰਬਾਣੀ ਕੀਰਤਨ ਹੀ ਹੁੰਦਾ ਹੈ। ਹਰਿਮੰਦਰ ਸਾਹਿਬ ਨੂੰ ਭਗਤੀ ਦਾ ਕੇਂਦਰ ਵੀ ਇਸੇ ਕਰਕੇ ਕਿਹਾ ਜਾਂਦਾ ਹੈ, ਭਗਤੀ ਦਾ ਕੇਂਦਰ ਹੈ ਤੇ ਜਿਹੜਾ ਜੈਕਾਰਾ ਹੈ ਇਹ ਕੌਮ ਦਾ ਜੰਗੀ ਨਾਅਰਾ ਹੈ, ਜਿਹੜਾ ਕਿ ਦਰਬਾਰ ਸਾਹਿਬ ਦੇ ਅੰਦਰ, ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਛੱਡਿਆ ਜਾਂਦਾ। ਹਰਿਮੰਦਰ ਸਾਹਿਬ ਤੋਂ ਬਾਹਰ ਜਿਵੇਂ ਕਿ ਅਕਾਲ ਤਖਤ ਸਾਹਿਬ, ਜਿਹੜਾ ਕਿ ਹਰਿਮੰਦਰ ਸਾਹਿਬ ਤੋਂ 84 ਕਦਮਾਂ ਦੀ ਦੂਰੀ ਤੇ ਪੈਂਦਾ ਹੈ, ਉੱਥੇ ਜੈਕਾਰੇ ਵੀ ਛੱਡੇ ਜਾਂਦੇ ਨੇ, ਉੱਥੇ ਧੌਂਸੇ ਨਗਾਰੇ ਵੀ ਵਜਾਏ ਜਾਂਦੇ ਨੇ, ਉੱਥੇ ਦੋਹਰੇ ਵੀ ਪੜ੍ਹੇ ਜਾਂਦੇ ਨੇ, ਜਿਵੇਂ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹ ਰਾਜ ਵਾਲੀਆਂ ਗੱਲਾਂ ਜਾਂ ਇਹ ਸਾਰੇ ਸ਼ਕਤੀ ਦਾ ਪ੍ਰਤੀਕ ਚੀਜ਼ਾਂ ਨੇ ਜਿਹੜੀਆਂ ਇਹ ਉੱਥੇ ਵਜਾਈਆਂ ਜਾਂਦੀਆਂ ਨੇ, ਬੋਲੀਆਂ ਜਾਂਦੀਆਂ ਨੇ, ਗਜਾਈਆਂ ਜਾਂਦੀਆਂ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਦਾ ਅਸਥਾਨ ਹੈ ਤੇ ਸ਼੍ਰੀ ਹਰਿਮੰਦਰ ਸਾਹਿਬ ਪੀਰੀ ਦਾ ਅਸਥਾਨ ਹੈ।
ਹੁਣ ਆਪਾਂ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਵਿਖੇ ਜਦੋਂ ਕੋਈ ਮਤਾ ਪਾਉਣਾ ਹੋਵੇ ਜਾਂ ਫਿਰ ਸਰਬੱਤ ਖਾਲਸਾ ਬੁਲਾਉਣਾ ਹੋਵੇ, ਕੋਈ ਇਕੱਠ ਕਰਨਾ ਹੋਵੇ, ਕੌਮ ਨੂੰ ਸੰਬੋਧਿਤ ਕਰਨਾ ਹੋਵੇ, ਤਾਂ ਇਹ ਸਾਰੇ ਕਾਰਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੇ ਜਾਂਦੇ ਨੇ, ਸ਼੍ਰੀ ਹਰਿਮੰਦਰ ਸਾਹਿਬ ਤੋਂ ਨਹੀਂ। ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਅੱਠੇ ਪਹਿਰ ਨਿਰੋਲ ਕੀਰਤਨ, ਰੱਬੀ ਜਸ ਉਹ ਗਾਇਨ ਹੀ ਹੁੰਦਾ ਰਹਿੰਦਾ ਹੈ। ਤੇ ਇੱਕ ਗੱਲ ਜਿਹੜੀ ਹੈ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਪ੍ਰਚਾਰੀ ਜਾਂਦੀ ਹੈ, ਪੋਸਟਾਂ ਪਾਈਆਂ ਹੁੰਦੀਆਂ ਹੈ ਲੋਕਾਂ ਦੇ ਵੱਲੋਂ ਕਿ ਹਰਿਮੰਦਰ ਸਾਹਿਬ ਦੇ ਅੰਦਰ ਜੈਕਾਰਾ ਕਿਉਂ ਨਹੀਂ ਛੱਡਿਆ ਜਾਂਦਾ। ਇਹਦਾ ਕਾਰਨ ਇਹ ਦਿੱਤਾ ਜਾਂਦਾ ਹੈ ਕਿ ਅੰਗਰੇਜ਼ਾਂ ਦੇ ਕਾਲ ਦੇ ਵਿੱਚ ਅੰਗਰੇਜ਼ਾਂ ਨੇ ਹੀ ਹਰਿਮੰਦਰ ਸਾਹਿਬ ਦੇ ਅੰਦਰ ਜੈਕਾਰਾ ਗਜਾਉਣਾ ਬੰਦ ਕਰਵਾਇਆ ਸੀ। ਕਿਉਂ? ਉਹਦਾ ਕਾਰਨ ਇਹ ਦਿੱਤਾ ਜਾਂਦਾ ਹੈ ਕਿ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਜਾਂ ਫਿਰ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਦੋਂ ਸਿੱਖ ਲੋਕ ਜੈਕਾਰਾ ਛੱਡਦੇ ਨੇ, ਜਦੋਂ ਉਹਨਾਂ ਦੇ ਕੰਨੀ ਜੈਕਾਰਾ ਪੈਂਦਾ ਹੈ, ਤਾਂ ਉਹਨਾਂ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਸ਼ਕਤੀ ਆ, ਜੋਸ਼ ਆ, ਉਹ ਭਰ ਜਾਂਦਾ। ਜੈਕਾਰੇ ਨੂੰ ਸੁਣ ਕੇ ਜਾਂ ਫਿਰ ਜੈਕਾਰੇ ਨੂੰ ਛੱਡਣ ਦੇ ਨਾਲ ਉਹਨਾਂ ਦੇ ਅੰਦਰ ਆਪਣਾ ਰਾਜ ਹਾਸਲ ਕਰਨ ਦੀ ਇੱਕ ਜਿਹੜੀ ਭਾਵਨਾ ਆ, ਸਪਿਰਿਟ ਆ, ਉਹ ਜਾਗ ਜਾਂਦੀ ਹੈ। ਜੇਕਰ ਆਪਾਂ ਗੱਲ ਕਰੀਏ ਕਿ ਜਿਹੜੇ ਪੁਰਾਣੇ ਇੱਥੋਂ ਦੇ ਹੈੱਡ ਗ੍ਰੰਥੀ ਆ ਜਾਂ ਫਿਰ ਜਥੇਦਾਰ ਆ ਕਾਫੀ ਪੁਰਾਣੇ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ ਹੈ। ਆਪਾਂ ਕਿਸੇ ਦੇ ਮੂੰਹੋਂ ਇਹੋ ਜਿਹੀ ਕੋਈ ਗੱਲ ਨਹੀਂ ਸੁਣੀ ਤੇ ਨਾ ਹੀ ਕਿਤੇ ਇਸ ਬਾਰੇ ਲਿਖਤੀ ਸਬੂਤ ਮਿਲਦਾ ਹੈ ਕਿ ਅੰਗਰੇਜ਼ਾਂ ਨੇ ਇਹ ਚੀਜ਼ਾਂ ਕਰਵਾਈਆਂ, ਇਹ ਸਾਰਾ ਕੁਝ ਬੰਦ ਕਰਵਾਇਆ। ਤੇ ਇਹਦੇ ਵਿੱਚ ਕੋਈ ਦਮ ਵੀ ਨਹੀਂ, ਇਹਦਾ ਕੋਈ ਵਜਨ ਨਹੀਂ, ਕਿਸੇ ਅਰਥ ਨਹੀਂ ਰੱਖਦੀ ਇਹ ਗੱਲ ਕਿ ਅੰਗਰੇਜ਼ਾਂ ਨੇ ਬੰਦ ਕਰਵਾਇਆ ਸੀਗਾ ਤੇ ਉਹਦੇ ਤੋਂ ਬਾਅਦ ਕਦੇ ਇੱਥੇ ਜੈਕਾਰਾ ਸ਼ੁਰੂ ਹੀ ਨਹੀਂ ਹੋਇਆ। ਤੇ ਜੇਕਰ ਅੰਗਰੇਜ਼ਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਸੀ ਕਿ ਜੈਕਾਰਾ ਸੁਣਨ ਦੇ ਨਾਲ ਸਿੱਖਾਂ ਦੇ ਵਿੱਚ ਰਾਜ ਦੀ ਜਿਹੜੀ ਹਾਸਲ ਕਰਨ ਦੀ ਭਾਵਨਾ ਆਉਂਦੀ ਹੈ, ਉਹ ਤੇ ਅੱਜ ਵੀ ਆਉਂਦੀ ਹੈ, ਭਾਵੇਂ ਕਿ ਜੈਕਾਰਾ ਉੱਥੇ ਨਹੀਂ ਗਜਾਇਆ ਜਾਂਦਾ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ। ਤੇ ਜੇਕਰ ਇਸ ਤਰ੍ਹਾਂ ਉਹਨਾਂ ਨੂੰ ਲੱਗਦਾ ਸੀ ਤਾਂ ਉਹ ਅਕਾਲ ਤਖਤ ਸਾਹਿਬ ਦੇ ਅੰਦਰ ਵੀ ਇਸ ਜੈਕਾਰੇ ਨੂੰ ਬੰਦ ਕਰਵਾ ਸਕਦੇ ਸੀ, ਕਿਉਂਕਿ ਇਹਨਾਂ ਦੋਹਾਂ ਦੀ ਸਿੱਖਾਂ ਦੇ ਅੰਦਰ ਓਨੀ ਹੀ ਮਹਾਨਤਾ ਹੈ, ਓਨੀ ਹੀ ਸ਼ਰਧਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ, ਸ਼੍ਰੀ ਹਰਿਮੰਦਰ ਸਾਹਿਬ ਦੀ ਵੀ। ਸੋ ਇਸ ਕਰਕੇ ਇੱਥੇ ਜੈਕਾਰਾ ਕਿਉਂ ਨਹੀਂ ਗਜਾਇਆ ਜਾਂਦਾ? ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਭਗਤੀ ਦਾ ਕੇਂਦਰ ਕਿਹਾ ਜਾਂਦਾ ਹੈ, ਜਿੱਥੇ ਨਿਰੋਲ ਕੀਰਤਨ ਹੁੰਦਾ ਹੈ, ਭਗਤੀ ਹੀ ਹੁੰਦੀ ਹੈ। ਜੈਕਾਰਾ ਹੈ, ਧੌਂਸੇ ਆ ਜਾਂ ਫਿਰ ਦੋਹਰੇ ਆ, ਇਹ ਅਕਾਲ ਤਖਤ ਸਾਹਿਬ ਵਿਖੇ ਪੜ੍ਹੇ ਜਾਂਦੇ ਨੇ। ਨੰਬਰ 2 ਤੇ ਗੱਲ ਕਰਾਂਗੇ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਣ ਤੋਂ ਪਹਿਲਾਂ ਹੀ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਿਉਂ ਕਰ ਦਿੱਤਾ ਜਾਂਦਾ ਹੈ? ਵੈਸੇ ਕੀ ਹੁੰਦਾ ਹੈ ਕਿ ਪੂਰੇ ਸਿੱਖ ਜਗਤ ਦੇ ਵਿੱਚ ਜਾਂ ਫਿਰ ਬਾਕੀ ਸਾਰੇ ਗੁਰੂ ਘਰਾਂ ਦੇ ਵਿੱਚ ਇਹੀ ਮਰਿਆਦਾ ਹੁੰਦੀ ਹੈ ਕਿ ਪਹਿਲਾਂ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੀ ਆਸਾ ਦੀ ਵਾਰ ਦਾ ਕੀਰਤਨ ਆਰੰਭ ਹੁੰਦਾ ਹੈ ਤੇ ਸਮਾਪਤੀ ਹੁੰਦੀ ਹੈ, ਭੋਗ ਪੈਂਦਾ ਹੈ। ਪਰ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਆਸਾ ਦੀ ਵਾਰ ਦਾ ਕੀਰਤਨ ਕਰਨ ਦੀ ਮਰਿਆਦਾ ਵੀ ਸ਼੍ਰੀ ਹਰਿਮੰਦਰ ਸਾਹਿਬ ਦੀ ਕੁਝ ਅਲੱਗ ਹੈ ਤੇ ਪੁਰਾਤਨ ਹੈ ਬਾਕੀ ਗੁਰੂ ਘਰਾਂ ਦੇ ਨਾਲੋਂ। ਤੇ ਇਹ ਜਿਹੜੀ ਮਰਿਆਦਾ ਹੈ, ਇਹ ਗੁਰੂ ਕਾਲ, ਗੁਰੂ ਜਿਹੜੇ ਸਾਡੇ ਗੁਰੂ ਮਹਾਰਾਜ ਸੀਗੇ ਉਹਨਾਂ ਦੇ ਸਮੇਂ ਤੋਂ ਇਸੇ ਤਰ੍ਹਾਂ ਹੀ ਚੱਲੀ ਆ ਰਹੀ ਹੈ। ਇਸ ਬਾਬਤ ਸ੍ਰੀ ਹਰਿਮੰਦਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਭਾਈ ਰਾਮ ਸਿੰਘ ਜੀ ਹੋਰਾਂ ਦੇ ਮੁਤਾਬਕ ਇਹ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਦਾ ਸਮਾਂ ਸੀ ਤਾਂ ਜਦੋਂ ਉਹ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਆਉਂਦੇ ਸੀ, ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ਣ ਲਈ ਆਉਂਦੇ ਸੀ ਜਾਂ ਫਿਰ ਸੇਵਾ ਕਰਨ ਲਈ ਆਉਂਦੇ ਸੀ, ਕੀਰਤਨ ਸੁਣਨ ਲਈ ਆਉਂਦੇ ਸੀ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸੰਗਤਾਂ ਇੱਥੇ ਕੀਰਤਨ ਕਰ ਰਹੀਆਂ ਹੁੰਦੀਆਂ ਸੀ। ਹਰਿਮੰਦਰ ਸਾਹਿਬ ਦੇ ਅੰਦਰ ਪਹਿਲਾਂ ਤੋਂ ਸਜੇ ਹੋਏ ਦੀਵਾਨ ਦੇ ਵਿੱਚ ਪਹਿਲਾਂ ਤੋਂ ਕੀਰਤਨ ਕਰ ਰਹੀਆਂ ਸੰਗਤਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਆਉਂਦੇ ਸੀ, ਆਣ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ ਕੇ ਨਿਹਾਲ ਕਰਦੇ ਸਨ। ਤੇ ਉਦੋਂ ਤੋਂ ਹੀ ਉਸੇ ਪੱਖ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੀ ਮਰਿਆਦਾ ਆ ਗੁਰੂ ਕਾਲ ਦੇ ਸਮੇਂ ਤੋਂ ਤੁਰੀ ਆ ਰਹੀ ਹੈ ਤੇ ਅੱਜ ਵੀ ਇਸੇ ਤਰ੍ਹਾਂ ਹੁੰਦਾ ਹੈ ਕਿ ਹਰਿਮੰਦਰ ਸਾਹਿਬ ਦੇ ਅੰਦਰ ਪਹਿਲਾਂ ਤੋਂ ਹੀ ਰਾਗੀ ਸਿੰਘ ਜਾਂ ਫਿਰ ਜਿਹੜੀਆਂ ਸੰਗਤਾਂ ਆ ਉਹ ਕੀਰਤਨ ਕਰ ਰਹੀਆਂ ਹੁੰਦੀਆਂ ਨੇ, ਕੀਰਤਨ ਸੁਣ ਰਹੇ ਹੁੰਦੇ ਨੇ ਤੇ ਕੀਰਤਨ ਕਰ ਰਹੀਆਂ ਸੰਗਤਾਂ ਤੋਂ ਸਜੇ ਹੋਏ ਦੀਵਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸ੍ਰੀ ਕੋਠੜੀ ਸਾਹਿਬ ਅਕਾਲ ਤਖਤ ਸਾਹਿਬ ਤੋਂ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਕੀਰਤਨ ਕਰਦੀਆਂ ਹੋਈਆਂ ਸੰਗਤਾਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਲੈ ਕੇ ਆਉਂਦੀਆਂ ਨੇ। ਨੰਬਰ 3 ਤੇ ਹੁਣ ਗੱਲ ਕਰਾਂਗੇ ਕਿ ਹਰਿਮੰਦਰ ਸਾਹਿਬ ਦੀ ਇੱਕ ਹੋਰ ਮਰਿਆਦਾ ਜਿਹੜੀ ਬਾਕੀ ਗੁਰੂ ਘਰਾਂ ਦੇ ਨਾਲੋਂ ਅਲੱਗ ਹੈ ਕਿ ਇੱਥੇ ਨਿਸ਼ਚਿਤ ਤੌਰ ਤੇ ਨਿਸ਼ਚਿਤ ਰੂਪ ਦੇ ਵਿੱਚ ਦੁਪਹਿਰ 12 ਵਜੇ ਤੇ ਸ਼ਾਮ ਨੂੰ 3 ਵਜੇ ਅਰਦਾਸ ਹੋਣੀ ਹੀ ਹੋਣੀ ਹੁੰਦੀ ਹੈ। ਉਹਦਾ ਵੀ ਇੱਕ ਕਾਰਨ ਹੈ, ਉਹਦਾ ਵੀ ਇਤਿਹਾਸ ਹੈ। ਉਹਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਅੰਮ੍ਰਿਤ ਵੇਲੇ ਆਉਂਦੇ ਸੀ, ਪਹਿਲਾਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ ਕੇ ਨਿਹਾਲ ਕਰਦੇ ਸਨ, ਸੰਗਤਾਂ ਨੂੰ ਉਪਦੇਸ਼ ਦਿੰਦੇ ਸੀ। ਅੰਮ੍ਰਿਤ ਵੇਲੇ ਤੋਂ ਲੈ ਕੇ ਉਹ ਦੁਪਹਿਰ ਦੇ 12 ਵਜੇ ਤੱਕ ਉਸ ਸਜੇ ਹੋਏ ਦੀਵਾਨ ਦੇ ਵਿੱਚ ਬੈਠਦੇ ਸੀ, ਦਰਸ਼ਨ ਦਿੰਦੇ ਸੀ, ਕੀਰਤਨ ਸੁਣਦੇ ਸੀ ਤੇ ਸੇਵਾ ਕਰਦੇ ਸੀ। 12 ਵਜੇ ਅਰਦਾਸ ਹੁੰਦੀ ਸੀ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਦੀਆਂ ਸੀ ਤੇ 12 ਵਜੇ ਗੁਰੂ ਸਾਹਿਬ ਉੱਥੋਂ ਜਾਂਦੇ ਸੀ, ਆਪਣੇ ਮਹਿਲਾਂ ਵਿੱਚ ਜਾਂਦੇ ਸੀ, ਕੁਝ ਸਮਾਂ ਆਰਾਮ ਫਰਮਾਉਂਦੇ ਸੀ ਤੇ ਉਹਦੇ ਤੋਂ ਬਾਅਦ ਦੁਪਹਿਰ ਦੇ 3 ਵਜੇ ਦੇ ਸਮੇਂ ਦੇ ਲਾਗੇ ਬੰਨੇ ਉਹ ਫਿਰ ਆਉਂਦੇ ਸੀ ਹਰਿਮੰਦਰ ਸਾਹਿਬ ਵਿਖੇ ਕੀਰਤਨ ਸਰਵਣ ਕਰਨ ਦੇ ਲਈ ਜਾਂ ਦਰਸ਼ਨ ਦੇਣ ਦੇ ਲਈ ਸੰਗਤਾਂ ਨੂੰ। ਤਾਂ ਉਸ ਵੇਲੇ 3 ਵਜੇ ਆਰਤੀ ਦਾ ਜਿਹੜਾ ਸ਼ਬਦ ਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਇਹਦਾ ਕੀਰਤਨ ਹੁੰਦਾ ਸੀ ਤੇ ਫਿਰ ਅਰਦਾਸ ਹੁੰਦੀ ਸੀ। ਜਦੋਂ ਗੁਰੂ ਸਾਹਿਬ ਆਉਂਦੇ ਸੀ, ਗੁਰੂ ਸਾਹਿਬ ਅਰਦਾਸ ਕਰਦੇ ਸੀ ਜਾਂ ਫਿਰ ਕੋਈ ਸਿੱਖ ਅਰਦਾਸ ਕਰਦਾ ਸੀ। ਤਾਂ ਇਹ ਜਿਹੜੀਆਂ ਅਰਦਾਸਾਂ ਦਾ ਮਹੱਤਵ ਆ ਜਾਂ ਫਿਰ ਅਰਦਾਸਾਂ ਦਾ ਇਤਿਹਾਸ ਹੈ, ਇਹ ਵੀ ਗੁਰੂ ਕਾਲ ਦੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹ ਮਰਿਆਦਾ ਵੀ ਪੁਰਾਤਨ ਮਰਿਆਦਾ ਹੈ, ਇਸ ਕਰਕੇ ਬਾਕੀ ਗੁਰੂ ਘਰਾਂ ਦੇ ਨਾਲੋਂ ਅਲੱਗ ਹੈ ਤੇ ਇਸੇ ਕਰਕੇ ਹੀ ਦੁਪਹਿਰ ਦੇ 12 ਵਜੇ ਤੇ ਸ਼ਾਮ ਦੇ 3 ਵਜੇ ਜਿਹੜੀ ਅਰਦਾਸ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਣੀ ਹੀ ਹੋਣੀ ਹੁੰਦੀ ਹੈ। ਸੋ ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਕਿ ਹਰਿਮੰਦਰ ਸਾਹਿਬ ਦੀਆਂ ਕੁਝ ਮਰਿਆਦਾਵਾਂ ਜਿਹੜੀਆਂ ਬਾਕੀ ਗੁਰਦੁਆਰਿਆਂ ਦੇ ਨਾਲੋਂ ਅਲੱਗ ਕਿਵੇਂ ਨੇ ਤੇ ਕਿਉਂ ਨੇ, ਉਹਨਾਂ ਦਾ ਕੀ ਇਤਿਹਾਸ ਹੈ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਭਰਪੂਰ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਹੋਵੇ ਤਾਂ ਆਪਣੇ ਸੁਝਾਅ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਣਾ।